ਇਹਨੂੰ ਭਾਜੀ ਜਿਹੜਾ ਸਰਦੀਆਂ ਦਾ ਫੀਡ ਫਾਰਮੂਲਾ ਜਿਹੜਾ ਬਣਾਵਾਂਗੇ ਆਪਾਂ, ਇਹ ਚ ਆਪਾਂ ਸਮਾਨ ਦਵਾਈਆਂ ਅੱਡ ਕਰਾਂਗੇ, ਫੀਡ ਅੱਡ ਕਰਾਂਗੇ ਜੀ। ਇਹ 'ਚ ਇਹ ਜ਼ਰੂਰੀ ਹੈ, ਇਹ ਅੱਡ ਕਰਨਾ ਮੈਂ ਬਹੁਤ ਦੇਰ ਤੋਂ ਸੋਚ ਰਿਹਾ। ਸਰਦੀਆਂ ਦਾ ਫੀਡ ਫਾਰਮੂਲਾ ਜਿਹੜਾ ਹੈਗਾ ਜੀ, ਇਹ ਆਪਾਂ ਜਿਹੜੇ ਫਾਰਮੂਲੇ ਦੀ ਗੱਲ ਕਰ ਰਹੇ ਹਾਂ ਜੀ, ਇਹ ਹੈਗਾ ਸਾਡੇ ਪੰਦਰਾਂ ਵੀਹ ਲੀਟਰ ਵਾਲੇ ਪਸ਼ੂਆਂ ਦਾ ਫਾਰਮੂਲਾ ਜੀ। ਇਹ ਪੰਦਰਾਂ ਵੀਹ ਲੀਟਰ ਵਾਲੇ ਚਾਹੇ ਗਾਵਾਂ ਹੋਣ ਚਾਹੇ ਮੱਝਾਂ ਹੋਣ, ਉਹਨਾਂ ਵਾਸਤੇ ਫਾਰਮੂਲਾ ਜੀ। ਚਾਲੀ ਪਰਸੈਂਟ ਤੁਸੀਂ ਅਨਾਜ ਪਾਉਣਾ ਜੀ, ਜਿਹਦੇ ਵਿੱਚੋਂ ਤੀਹ ਪਰਸੈਂਟ ਤੁਸੀਂ ਮੱਕੀ ਪਾਓ ਜੀ, ਦਸ ਪਰਸੈਂਟ ਤੁਸੀਂ ਬਾਜਰਾ ਪਾ ਲਓ। ਤੁਸੀਂ ਮੱਕੀ ਦੇ ਵਿੱਚ ਦਸ ਪਰਸੈਂਟ ਚੌਲਾਂ ਦੀ ਕਣੀ ਪਾ ਸਕਦੇ ਹੋ ਜੀ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਚਾਲੀ ਪਰਸੈਂਟ ਹੋ ਗਿਆ। ਤੀਹ ਪਰਸੈਂਟ ਤੁਸੀਂ ਇਹਦੇ ਵਿੱਚ ਪਾਉਣਾ ਜੀ ਜਿਹੜੀਆਂ ਖਲਾਂ ਪਾਉਣੀਆਂ। ਖਲਾਂ ਮੈਂ ਇਹੀ ਕਹੂੰਗਾ ਜੀ, ਦੋ ਖਲਾਂ ਪਾਓ ਤੁਸੀਂ, ਅੱਧੀ ਅੱਧੀਆਂ ਕਰ ਲਓ। ਪੰਦਰਾਂ ਸੋਲਾਂ ਕਿਲੋ ਸਰੋਂ ਦੀ ਖਲ ਪਾ ਲਓ ਜੀ, ਡੀਓਸੀ ਜਿਹੜੀ ਮਸਟਰਡ ਡੀਓਸੀ ਹੈ। ਪੰਦਰਾਂ ਕਿਲੋ ਤੱਕ ਤੁਸੀਂ ਸੋਇਆਬੀਨ ਪਾ ਸਕਦੇ ਹੋ। ਅੱਜ ਕੱਲ੍ਹ ਇੱਕ ਬਾਈਪਾਸ ਮਸਟਰਡ ਵੀ ਆਉਣ ਲੱਗ ਗਈ ਜੀ, ਤੁਸੀਂ ਪੰਜ ਕਿਲੋ ਉਹ ਵੀ ਪਾ ਸਕਦੇ ਹੋ। ਪੰਜ ਕਿਲੋ ਸਰੋਂ ਦੀ ਖਲ ਘਟਾ ਕੇ ਬਾਈਪਾਸ ਮਸਟਰਡ ਪਾ ਸਕਦੇ ਹੋ ਜੀ। ਉਦੋਂ ਬਾਅਦ ਹੋ ਗਿਆ ਜਿਹੜਾ ਬਾਕੀ ਤੀਹ ਕਿਲੋ ਬਚ ਗਿਆ ਜੀ। ਪੰਜ ਛੇ ਕਿਲੋ ਅਸੀਂ ਸ਼ੀਰਾ ਪਾਉਣਾ ਜੀ, ਉਹ 'ਚ ਜ਼ਰੂਰੀ ਹੈ। ਇੱਕ ਕਿਲੋ ਅਸੀਂ ਕਾਲਾ ਨਮਕ ਪਾਉਣਾ ਵਿੱਚ, ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਨਾ ਜੀ। ਤੇ ਉਦੋਂ ਇਲਾਵਾ ਜਿਹੜੀਆਂ ਚੀਜ਼ਾਂ ਬਚ ਗਈਆਂ, ਉਹ 'ਚ ਸਾਡੇ ਕੋਲ ਤਿੰਨ ਚਾਰ ਚੀਜ਼ਾਂ ਨੇ, ਤੁਸੀਂ ਕੋਈ ਵੀ ਰਲਾ ਕੇ ਪਾ ਸਕਦੇ ਹੋ। ਅੱਠ ਦਸ ਕਿਲੋ ਚੋਕਰ ਪਾ ਸਕਦੇ ਹੋ ਜੀ। ਚੌਲਾਂ ਦੀ ਕਣੀ ਆਪਾਂ ਪਹਿਲਾਂ ਪਾ ਲਈ ਹੈ, ਸੋ ਇਹਦੇ ਵਿੱਚ ਤੁਸੀਂ ਡੀਓਸੀ ਪਾ ਸਕਦੇ ਹੋ। ਹੁਣ ਸ਼ੈਲਰ ਚੱਲ ਰਿਹਾ, ਵਧੀਆ ਡੀਓਸੀ ਨਿਕਲ ਰਿਹਾ, D O R B D oiled rice bran ਤਾਜ਼ਾ ਨਿਕਲਦਾ, ਵਧੀਆ ਕੁਆਲਿਟੀ ਦਾ ਉਹ ਪਾ ਸਕਦੇ ਹੋ, ਰੇਟ ਵੀ ਹਲੇ ਘੱਟ ਹੁੰਦਾ ਜੀ। ਉਹਦੇ ਇਲਾਵਾ ਅਸੀਂ ਚਨਾ ਚੂਰੀ ਜਾਂ ਦਾਲ ਚੂਰੀ ਪਾ ਸਕਦੇ ਹੋ, ਪਰ ਇਹ ਧਿਆਨ ਰੱਖਣਾ, ਚਲਾ ਚਨਾ ਚੂਰੀ ਜਾਂ ਦਾਲ ਚੂਰੀ ਜਾਂ ਛੋਲਿਆਂ ਦਾ ਛਿਲਕਾ, ਇਹ ਚੋਂ ਕੁਝ ਵੀ ਪਾਉਣ ਲੱਗੇ ਦੇਖ ਲਓ ਵੀ ਉਹਨੂੰ ਉੱਲੀ ਨਾ ਲੱਗੀ ਹੋਵੇ, ਠੀਕ ਹੈ ਜੀ, ਉੱਲੀ ਰੋਗ ਤਾਂ ਨਾ ਹੋਵੇ। ਰਹਿ ਗਈਆਂ ਦਵਾਈਆਂ ਜੀ, ਦਵਾਈਆਂ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਹੁਣ ਅਸੀਂ ਗੱਲ ਕੀਤੀ ਹੈ ਪੰਦਰਾਂ ਵੀਹ ਲੀਟਰ ਵਾਲੇ ਪਸ਼ੂਆਂ ਦੀ। ਪੰਦਰਾਂ ਵੀਹ ਲੀਟਰ ਵਾਲੇ ਪਸ਼ੂ ਨੂੰ ਇਹ ਤਾਂ ਫੀਡ ਫਾਰਮੂਲਾ ਬਣ ਗਿਆ। ਮੰਨ ਲਓ ਜਦੋਂ ਵੀਹ ਲੀਟਰ ਵਾਲਾ ਪਸ਼ੂ ਹੈ, ਤੁਸੀਂ ਅੱਠ ਦਸ ਕਿਲੋ ਤੱਕ ਫੀਡ ਉਹਨੂੰ ਰੋਜ਼ ਦੀ ਪਾਉਣੀ ਚਾਹੀਦੀ ਹੈ ਜੀ, ਜੇ ਅਸੀਂ ਹਰ ਸਾਲ ਸੂਆ ਲੈਣਾ, ਮਹਿੰਗੀ ਨਹੀਂ ਪੈਂਦੀ ਹੈਗੀ। ਦਵਾਈਆਂ ਕੀ ਆ ਸਾਡੀਆਂ? ਪੰਦਰਾਂ ਵੀਹ ਲੀਟਰ ਵਾਲੇ ਪਸ਼ੂ ਨੂੰ ਡੇਢ ਸੌ ਦੋ ਸੌ ਗ੍ਰਾਮ ਮਿਨਰਲ ਰੋਜ਼ ਦਾ ਪੈਣਾ ਚਾਹੀਦਾ ਜੀ। ਮਿਨਰਲ ਕਿਹੜਾ? ਸੌ ਸਵਾ ਸੌ ਰੁਪਏ ਕਿਲੋ ਵਾਲਾ, ਇਦੋਂ ਮਹਿੰਗਾ ਮਿਨਰਲ ਨਹੀਂ ਚਾਹੀਦਾ ਸਾਨੂੰ ਜੀ। ਡੇਢ ਸੌ ਗ੍ਰਾਮ ਬਫਰ ਪੈਣਾ ਚਾਹੀਦਾ, ਮਿੱਠਾ ਸੋਡਾ ਨਹੀਂ, ਮੈਂ ਬਫਰ ਦੀ ਗੱਲ ਕਰ ਰਿਹਾ। ਬਫਰ ਦਾ ਰੇਟ ਸੱਤਰ ਪਝੱਤਰ ਰੁਪਏ ਤੋਂ ਜ਼ਿਆਦਾ ਕਿਲੋ ਤੋਂ ਜ਼ਿਆਦਾ ਨਹੀਂ ਹੁੰਦਾ। ਇਹ ਚੀਜ਼ਾਂ ਫੀਡ ਫੈਕਟਰੀ ਚੋਂ ਲਓ, ਤੁਹਾਨੂੰ ਸਸਤੀਆਂ ਮਿਲਣਗੀਆਂ। ਪੰਜਾਹ ਗ੍ਰਾਮ ਟੌਕਸਿਨ ਬਾਈਂਡਰ ਪੈਣਾ ਚਾਹੀਦਾ ਰੋਜ਼ ਦਾ ਇੱਕ ਪਸ਼ੂ ਨੂੰ ਜੀ। ਦਸ ਗ੍ਰਾਮ ਲਾਈਵ ਯੀਸਟ ਪੈਣਾ ਚਾਹੀਦਾ। ਔਰ ਚੰਗੇ ਪਸ਼ੂ ਜਿਹੜੇ ਹੈਗੇ ਉਹਨਾਂ ਨੂੰ ਬਫਰ ਨਾਲ ਬਫਰ ਵਨੀਗਰ ਵੀ ਪਾਉਣਾ ਚਾਹੀਦਾ ਜੀ।
ਸੋ ਇਹ ਰੋਜ਼ ਦੀ ਇੱਕ ਪਸ਼ੂ ਦੀ ਖੁਰਾਕ ਹੋ ਗਈ ਜੀ ਆਪਣੀ, ਹਨਾ। ਅੱਠ ਦਸ ਕਿਲੋ ਫੀਡ ਹੋ ਗਈ ਜੀ, ਡੇਢ ਸੌ ਦੋ ਸੌ ਗ੍ਰਾਮ ਮਿਨਰਲ ਹੋ ਗਿਆ, ਸੌ ਗ੍ਰਾਮ ਬਫਰ ਹੋ ਗਿਆ ਜੀ, ਪੰਜਾਹ ਗ੍ਰਾਮ ਟੌਕਸਿਨ ਬਾਈਂਡਰ ਹੋ ਗਿਆ, ਪੱਚੀ ਤੀਹ ਗ੍ਰਾਮ ਸਾਡਾ ਨਮਕ ਹੋ ਗਿਆ ਜੀ, ਤੇ ਦਸ ਗ੍ਰਾਮ ਲਾਈਵ ਯੀਸਟ ਹੋ ਗਿਆ ਜੀ। ਤੇ ਚੰਗਾ ਪਸ਼ੂ ਹੈ ਤੇ ਪੱਚੀ ਤੀਹ ਗ੍ਰਾਮ ਬਫਰ ਵਨੀਗਰ ਵੀ ਪਾ ਸਕਦੇ ਹੋ। ਇਹ ਸਾਰਾ ਕੁਝ ਤੁਸੀਂ ਪਾਓ ਜੀ, ਤੁਹਾਡਾ ਪਸ਼ੂ ਬਿਮਾਰੀਆਂ ਤੋਂ ਬਚਿਆ ਰਹੇਗਾ, ਹਰ ਸਾਲ ਸੂਆ ਦੇਗਾ, ਮੈਸਟਾਈਟਸ ਤੋਂ ਵੀ, ਰਿਪੀਟ ਬਰੀਡਿੰਗ ਤੋਂ ਵੀ, ਥਣਾ ਰੋਗ ਤੋਂ ਬਚਿਆ ਰਹੇਗਾ। ਸਰਦੀਆਂ 'ਚ ਇਹ ਤੁਸੀਂ ਅਪ੍ਰੈਲ ਤੱਕ, ਜਦੋਂ ਤੱਕ ਤੁਹਾਡੇ ਕੋਲੇ ਮੱਕੀ ਨਹੀਂ ਆਉਂਦੀ ਹੈਗੀ, ਇਹ ਫਾਰਮੂਲਾ ਚਲਾ ਸਕਦੇ ਹੋ। ਜਦੋਂ ਮੱਕੀ ਆ ਗਈ ਫਿਰ ਆਪਾਂ ਥੋੜ੍ਹਾ ਜਿਹਾ ਅਨਾਜ ਘਟਾ ਲਾਂਗੇ ਜੀ, ਥੋੜ੍ਹੀਆਂ ਜਿਹੀਆਂ ਖਲਾਂ ਵਧਾ ਲਾਂਗੇ। ਠੀਕ ਹੈ ਜੀ।
ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਉਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ, ਜਾਂ ਪਸ਼ੂ ਦਾ ਬੱਚਾ ਮਰ ਜੇ ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, ਐਸਐਨਐਫ ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ L D M. L D M ਇੱਕ ਲੀਟਰ ਤਿੰਨ ਲੀਟਰ ਦੀ ਪੈਕਿੰਗ ਹੈ। ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ, ਲਗਾਤਾਰ ਆਪਾਂ ਦਸ ਤੋਂ ਪੰਦਰਾਂ ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ ਤਕਰੀਬਨ ਉੱਥੋਂ ਐਲ ਡੀ ਐਮ ਮਿਲ ਜਾਂਦਾ ਹੈ। ਇਸ ਤੋਂ ਇਲਾਵਾ Amazon, Flipkart ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਸੰਪਰਕ ਕਰ ਸਕਦੇ ਹੋ। L D M.